ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਅਲਗੋਂ ਕੋਠੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਤਰਨਤਾਰਨ ਸਾਹਿਬ ਆ ਗਿਆ। ਸਾਹਿਬ ਵੀਰ ਹਰਾਂ ਕੋਲੇ ਆ, ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਆ ਸੱਜਣੋ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਸੱਜਣੋ ਕੋਈ ਵੀ ਪਸ਼ੂ ਜਿਹੜਾ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਜਿਹੜੇ ਪੈਸੇ ਉਹ ਖਰਚ ਕਰਨੇ ਆ। ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤਿੰਨ ਮਈਆਂ ਸੱਜਣੋ, ਦੋ ਗੱਭਣਾਂ, ਇੱਕ ਸੂਈ ਸਵਾਈ ਤੇ ਆ ਵੀ ਮੈਂ ਨਾ ਦੇਖਣ ਵਾਲੀ ਆ। ਬਾਕੀ ਮਾਲਕ ਤੋਂ ਪੁੱਛਾਂਗੇ ਕਿਹੜਾ ਸੂਆ, ਕਿੰਨੇ ਦਿਨ ਰਹਿੰਦੇ ਆ। ਟੌਪ ਦੀ ਮੈਂ ਸੱਜਣੋ, ਇਹ ਤੋਂ ਹੀ ਆਪਾਂ ਸ਼ੁਰੂ ਕਰ ਲੈਂਦੇ ਆ। ਇੱਕ ਨੀਲੀ ਰਾਵੀ ਦੀ ਆ ਗਈ ਤੇ ਆਜੋ ਲਈਏ ਜਾਣਕਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਮੇਰੇ ਭਰਾ?
ਸਾਡੇ ਵਧੀਆ, ਮਾਲਕ ਦੀ ਕਿਰਪਾ, ਗੁਰੂ ਨਾਨਕ ਦੀ ਰਹਿਮਤਾਂ ਹੈ।
ਅੱਛਾ, ਕਿਰਪਾ ਗੁਰੂ ਦੀ।
ਹਾਂਜੀ, ਵਧੀਆ ਵਧੀਆ।
ਤੇ ਬਾਈ ਦਾ ਨਾਂ ਕੀ ਆ?
ਮੇਰਾ ਨਾਮ ਸਾਬ ਸਿੰਘ ਹੈ ਵੀਰ ਜੀ, ਪਿੰਡ ਅਲਗੋਂ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਪਿੰਡ ਅਲਗੋਂ ਤੇ ਜ਼ਿਲ੍ਹਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਗਿਆ।
ਹਾਂਜੀ,
ਤੇ ਮੋਬਾਈਲ ਨੰਬਰ
ਇਹ ਅਠੱਤਰ ਸੱਤ ਸੌ ਇਕਾਨਵੇਂ ਤੇ ਛੇ ਹਜ਼ਾਰ ਸੱਤ,
ਇੱਕ ਵਾਰੀ ਹੋਰ ਕਰਿਓ ਰਿਪੀਟ।
ਇਹ ਅਠੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ,
ਵੈਸੇ ਸੱਜਣੋ ਸਕਰੀਨ ਤੇ ਵੀ ਨੰਬਰ ਚੱਲਦਾ ਰਹੂਗਾ।
ਤਰਤਾਲੀ ਪੰਜ ਸੈਂਤੀ ਆ ਤੇ ਛਿਆਸੀ
ਠੀਕ ਆ। ਛਿਆਸੀ ਨੌ ਪਚਾਨਵੇਂ ਛਿਆਸੀ ਨੌ ਤਰਾਨਵੇਂ।
ਤਰਾਨਵੇਂ ਤਰਾਨਵੇਂ।
ਤੇ ਆ ਆਪਣੀ ਸਾਬ ਸਿੰਘ ਜੀ ਕਿਹੜਾ ਸੂਆ ਮੈਂਹ ਸੂੰਦੀ ਆ?
ਇਹ ਵੀਰ ਜੀ ਘਰ ਵਾਲਿਆਂ ਦੇ ਦੂਜੇ ਤੇ ਤੀਜੇ ਮੰਨ ਕੇ ਆਓ ਤੁਸੀਂ।
ਠੀਕ ਆ, ਤੀਜਾ ਸੂਆ ਮੰਨ ਲੈਣ, ਕੋਈ ਚੱਕਰ ਨਹੀਂ।
ਹਾਂਜੀ, ਵਧੀਆ ਜੀ, ਗੱਲ ਕੋਈ ਨਹੀਂ
ਤੇ ਦੂਜੇ ਸੂਏ ਦਾ ਕੀ ਦੁੱਧ ਦੱਸਿਆ?
ਵੀਰ ਜੀ। ਉਹ ਕਹਿੰਦੇ ਅਠਾਰਾਂ ਲੀਟਰ ਦੀ ਗਰੰਟੀ ਫੁੱਲ ਚੁੱਕੀ ਉਹਨਾਂ।
ਅੱਛਾ
ਉਹਨਾਂ ਕਿਹਾ ਕਿ ਜੇ ਸਾਡੀ ਮੱਝ ਨਾ ਕੱਢੇ, ਲੱਦ ਕੇ ਵਾਪਸ ਘੱਲ ਦੋ, ਪਰ ਗਰੰਟੀ ਆਪ ਗਰੰਟੀ ਆਪਣੀ ਕੋਨੀ।
ਠੀਕ, ਅੱਛਾ ਇੰਨੀ ਗਾਰੰਟੀ। ਠੀਕ ਆ
ਉਹਨੇ ਬੋਲੇ ਤੋਂ ਸਟਾਰਟਿੰਗ ਬਾਰਾਂ ਕਿਲੋ ਦੀ ਆ ਅਗਲੇ ਦੀ ਮਤਲਬ।
ਠੀਕ ਆ। ਬਾਰਾਂ ਕਿਲੋ ਦੁੱਧ ਤੋਂ ਸਟਾਰਟ ਹੁੰਦੀ ਆ ਜਦੋਂ ਸੂੰਦੀ ਆ।
ਹਾਂਜੀ
ਬਾਕੀ ਲੇਵਾ ਭਾਂਡਾ ਵੀ ਦੱਸਦਾ ਇਹਦਾ।
ਹਾਂਜੀ, ਤੇ ਬਾਕੀ ਦਿਨ ਇਹਦੇ ਹਲੇ ਸੂਣ ਦੇ ਵਿੱਚ ਸੱਤ ਪਏ ਆ ਤੁਹਾਡੇ ਮੁਤਾਬਕ ਪਏ ਆ।
ਤੇ ਸੱਤ ਦਿਨ ਹਜੇ ਦੇ ਸੂਣ ਚ ਪਏ, ਹਫਤਾ ਇੱਕ ਪਿਆ।
ਹਾਂਜੀ, ਹਫਤਾ ਪਿਆ ਜੀ।
ਕਿਆ ਬਾਤ ਆ। ਤੇ ਬਾਕੀ ਥਣਾਂ ਥੁਣਾਂ ਲੋ ਟਿੱਪੀ ਓਕੇ ਆ ਨਾ?
ਮੈਂ ਗੱਲ ਕੋਈ ਨਹੀਂ ਵੀਰ ਜੀ, ਸੂਣ ਵਾਲੀ ਮੱਝ ਆ, ਮੈਂ ਨਾ ਬਿਲਕੁਲ ਬੇਫਿਕਰ।
ਭਾਰ ਪੂਰ ਵੱਲੋਂ ਤੋਰੇ ਦੀ ਕਰਾਓ ਚੈੱਕ। ਲਓ ਵੀ ਸੱਜਣੋ ਸਟਾਰਟ।
ਇਹ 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 ਵੀਰ ਜੀ ਮੱਝ ਵੇਖੀ ਆ ਆਪਾਂ, ਚਲੋ
ਹਾਂਜੀ ਸੱਜਣੋ ਤੋਰ ਚੈੱਕ ਕਰਿਓ ਮੈਂਹ ਦੀ, ਮੈਂਹ ਬਹੁਤ ਪਸੰਦ ਆਈ ਆ। ਵੇਖੋ ਟੌਪ ਦਾ ਨਗੀਨਾ ਵੀ ਕਹਿ ਸਕਦੇ ਆਪਾਂ ਯਾਰ। ਸੂਆ ਤੀਜਾ ਤੇ ਲੇਵੇ ਭਾਂਡੇ ਵੱਲੋਂ ਬਹੁਤ ਖਬਰਦਾਰ ਆ ਕਰਮਾਂ ਵਾਲੀ, ਚੈੱਕ ਕਰ ਲਓ। ਕਿਆ ਬਾਤ, ਬਹੁਤ ਹੀ ਸੋਹਣਾ ਰੱਬ ਨੇ ਯਾਰ ਇਹਨੂੰ ਲੇਵਾ ਭਾਂਡਾ ਲਾਇਆ। ਪਸੰਦ ਆਊਗੀ ਜਦੋਂ ਤੁਸੀਂ ਵੀਡੀਓ 'ਚ ਵੇਖੋਗੇ ਜਾਂ ਊਂ ਆ ਕੇ ਵੇਖੋਗੇ ਨਾ, ਟੌਪ ਦੀ ਮੈਂਹ ਆ, ਕੋਈ ਸ਼ੱਕ ਨਹੀਂ। ਵੇਖੋ ਕਿਆ ਬਾਤ ਆ। ਮੋੜ ਲਿਓ ਵੀਰ ਜੀ।
ਸਾਹਿਬ ਸਿੰਘ, ਮੈਂ ਬਹੁਤ ਚੰਗੀ ਆ ਬਾਈ, ਇਹ ਨਹੀਂ ਕੋਈ ਸ਼ੱਕ ਹੈਗਾ ਵੀ ਦੁੱਧ ਨਾ ਦੇਊਗੀ। ਵੇਖੋ ਸੱਜਣੋ, ਤੇ ਤੋਰ ਵੀ ਮੈਂ ਦੀ ਨਾ ਭਲਵਾਨਾਂ ਵਰਗੀ ਆ, ਕੋਈ ਐ ਨਹੀਂ ਸ਼ੱਕ, ਕਿਉਂਕਿ ਇੱਕ ਹਫ਼ਤੇ ਨੂੰ ਮਿੱਤਰੋ ਲੇਵਾ ਅਮਰੀਕਨ ਗਾਂ ਵਰਗਾ ਬਣਾ ਜਾਣਾ ਇਹਨੇ ਕਰਮ ਵਾਲੀ ਨੇ। ਵੇਖੋ, ਤੇ ਥਣਾ ਥੁਣਾ ਲੋ ਬਾਈ ਕਹਿੰਦਾ ਵੀ ਟਿੱਪੀ ਆ ਤੇ ਓਕੇ ਰਿਪੋਰਟ ਆ। ਵੇਖੋ ਕਿਆ ਬਾਤ। ਤੇ ਸਾਹਿਬ ਸਿੰਘ ਜੀ, ਇਹਦਾ ਰੇਟ ਕੀ ਰਹੂਗਾ ਇਹ ਮੈਂ ਆਪਣੀ ਦਾ?
ਰੇਟ ਵੀਰ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਕਰਦੇ ਦੇਣ ਵਾਲਾ। ਉਹ ਤਰ੍ਹਾਂ ਭਾਵੇਂ ਤੁਸੀਂ ਡੇਢ ਕਰਾ ਲਓ, ਸੱਠ ਕਰਾ ਲਓ, ਜੋ ਜਿੱਥੇ ਛੱਡਣੀ ਆਪਾਂ।
ਅੱਛਾ,
ਹਾਂ ਨਾ।
ਠੀਕ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਹਾਂਜੀ
ਠੀਕ ਹੈ ਵੀਰ ਜੀ, ਠੀਕ। ਤੇ ਇੱਕ ਅੱਗੇ ਆ ਆ ਗਈ,
ਹਾਂਜੀ ਇੱਕ ਆਈ
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰ ਜੀ ਤੀਜੇ ਸੂਈ ਇਹ ਜੀ।
ਤੀਜਾ ਸੂਆ।
ਹਾਂਜੀ,
ਠੀਕ ਆ। ਇਹਦੇ ਦਿਨ ਕਿੰਨੇ ਪਏ ਬਾਈ?
ਇਹਦੇ ਦਿਨ ਵੀਰ ਜੀ ਘਰ ਦੇ ਮੁਤਾਬਕ ਪਏ ਜੇ ਨੌ ਦਿਨ ਹਲੇ।
ਨੌ ਦਿਨ ਪਏ ਹਜੇ।
ਹਾਂਜੀ, ਗਿਣਤੀ ਦੇ ਵਿੱਚ ਤੇ
ਹਾਂ, ਹਫਤਾ ਹਫਤੇ ਤੋਂ ਦਸ ਦਿਨ ਲੈ ਜਾਊਗੀ।
ਮਤਲਬ ਘਰ ਵਾਲਿਆਂ ਦੀ ਇਹ ਆ ਕਿ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ, ਮੱਝ ਨੂੰ ਨਾ ਸਤਾਰਾਂ ਅਠਾਰਾਂ ਕਿਲੋ ਚਾਹੀਦਾ
ਚੌਦਾਂ ਪੰਦਰਾਂ ਕਿਲੋ ਉਹ ਕਹਿੰਦੇ ਵੀ ਦੁੱਧ ਦੇ ਦਿੰਦੀ ਆ ਖੁੱਲਾ।
ਦਿਨ ਦੀ ਆਰਾਮ ਨਾਲ।
ਠੀਕ ਆ, ਠੀਕ ਆ।
ਤੇ ਆਪਾਂ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਚਾਹੀਦਾ ਜਿਹੜੇ ਹਿਸਾਬ ਨਾਲ ਸੂਈ ਹੈ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ ਨਾ ਇਹ ਵੀ?
ਓਕੇ ਓਕੇ ਵੀਰ ਜੀ, ਉਹਨੂੰ ਵਰਗੀ ਮੱਝ ਆ।
ਕੱਢ ਲਿਓ ਬਾਹਰ ਜੀ। ਠੀਕ ਹੈ ਜੀ। ਲਓ ਵੀ ਸੱਜਣੋ, ਤੀਜਾ ਸੂਆ ਹੀ ਇਹ ਸੂੰਦੀ, ਵਜਨ ਮੰਨ ਕੇ ਚੱਲੋ ਵੀ ਬਹੁਤ ਚੰਗਾ ਮੈਂ ਦਾ ਤੇ ਕੁਆਲਿਟੀ ਦੁੱਧ ਵਾਲੀ ਆ। ਥਣ ਲੇਵੇ ਦੀ ਜਿਹੜੀ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ, ਇਹ ਚੈੱਕ ਕਰ ਲਓ। ਹਜੇ ਹਫਤੇ ਤੋਂ ਦਸ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ, ਤੇ ਇਹ ਮੰਨ ਲਓ ਵੀ ਸਾਰੀ ਸ਼ਾਹ ਕਾਲੀ ਆ। ਪੂਛ ਥੋੜੀ ਜੀ ਖੁੱਚਾਂ ਤੱਕ ਆ। ਮੋੜ ਦਿਓ ਭਾਜੀ। ਵੇਖੋ, ਵਜਨ ਬਹੁਤ ਆ ਮੈਂ ਇਹਦੇ ਵਿੱਚ, ਥਣ ਚੰਗਾ ਲੱਗਾ ਹੋਇਆ, ਮੰਨ ਕੇ ਚੱਲੋ ਵੀ ਚੂਣ ਵਾਲਾ। ਵੇਖੋ, ਕੁਆਲਿਟੀ ਚੈੱਕ ਕਰ ਲਓ। ਦੇਖੋ ਸੱਜਣੋ, ਤੇ ਬਾਕੀ ਭਾਰ ਪੂਰ ਲਓ ਤਾਂ ਇਹ ਵੀ ਓਕੇ ਆ ਨਾ?
ਗਰੰਟੀ ਹੈ ਵੀਰ ਜੀ।
ਠੀਕ ਹੈ ਜੀ, ਠੀਕ, ਧੰਨਵਾਦ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹ ਤਾਂ ਵੀਰ ਜੀ ਜੇ ਮੱਝ ਆਪਾਂ ਮਤਲਬ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ, ਲੱਖ ਵੀ ਕਰ ਲਈਏ, ਪਚਾਨਵੇਂ ਹਜ਼ਾਰ ਦੀ ਹਾਂ ਨਾ ਮੱਝ ਛੱਡ ਦਿਆਂਗੇ ਆਪਾਂ।
ਠੀਕ ਹੈ ਜੀ। ਹਾਂਜੀ, ਨੱਬੇ ਦੇ ਪੰਜ, ਪਚਾਨਵੇਂ ਹਜ਼ਾਰ ਦੀ।
ਹਾਂਜੀ,
ਉਹਦੇ ਚੋਂ ਪਿਆਰ ਮੁਹੱਬਤ ਹੋ ਜੂ ਹਨਾ?
ਕਰ ਦਿਆਂਗੇ, ਕੋਈ ਗੱਲ ਨਹੀਂ ਵੀਰ ਜੀ।
ਲਹਿੰਦੇ ਪੰਜਾਬ ਵਾਲਾ ਪਿਆਰ ਮੁਹੱਬਤ ਜ਼ਰੂਰੀ।
ਮੈਂ ਉੱਡਦੀ ਜਾਊਗੇ
ਠੀਕ ਆ, ਪਚਾਨਵੇਂ ਹਜ਼ਾਰ ਚੋਂ ਮਾਨਤਾ ਨਾ ਸੱਜਣੋ, ਮੌਕੇ ਤੇ ਲਾ ਲਓ ਛੋੜ ਛੱਪਾ। ਤੇ ਇੱਕ ਵੀਰ ਜੀ ਆ ਆ ਗਈ ਅੱਗੇ, ਇਹਦਾ ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ ਤੇ ਕਿੰਨੇ ਚਿਰ ਦੀ ਸੂਈ ਆ?
ਵੀਰ ਜੀ। ਸੂਆ ਇਹਦਾ ਜੀ ਚੌਥਾ ਪੰਜਵਾਂ।
ਠੀਕ ਆ, ਚੌਥੇ ਤੋਂ ਪੰਜਵਾਂ।
ਹਾਂਜੀ, ਤੇ ਸੂਈ ਨੂੰ ਇਹਨੂੰ ਮਹੀਨੇ ਦਿਨ ਉੱਤੇ ਜੇ ਤੁਸੀਂ ਡੇਢ ਮੰਨ ਲਓ, ਦੋ ਮੰਨ ਲੈਣ, ਕੱਟੀ ਨਾਲ ਆ, ਦੁੱਧ ਇਹਦੇ ਥੱਲੇ ਹੋਊਗਾ ਦਸ ਕਿਲੋ।
ਚੱਲ ਉਹਦਾ ਕੱਟ ਕੱਟੀ ਨਾਲ ਆ, ਕੋਈ ਦੋ ਮੰਨ ਲੈ ਡੇਢ, ਦਸ ਕਿਲੋ ਦੁੱਧ ਹੈਗਾ
ਅਗਲਾ ਚੋ ਕੇ ਖੜੇ ਦਸ ਕਿਲੋ ਮਿੰਤੀ ਮਾਰ ਲਿਆ ਅਗਲਾ।
ਖੁੱਲਾ ਦੁੱਧ। ਅੱਛਾ, ਮਿਣ ਕੇ ਲੈ ਜੇ, ਲਿਆਇਓ ਬਾਹਰ ਇਹਨੂੰ ਵੀ।
ਹਾਂਜੀ ਹਾਂਜੀ,
ਤੇ ਚੋਣ ਚਾਣ ਇੱਕ ਨੰਬਰ ਆ।
ਚਵਾ ਕੇ ਦੇਣੇ ਸਾਹਮਣੇ ਹੁੰਦਾ
ਹੁਣ ਧਾਰਾਂ ਮਾਰਨੀਆਂ।
ਨਹੀਂ, ਚੋ ਕੇ ਦਿਆਂਗੇ ਸਾਰੀ।
ਠੀਕ ਆ, ਠੀਕ ਠੀਕ।
ਹਾਂ ਸਾਂਭੀ ਮੈਂ ਮੈਂ ਜਾਤ ਕੁਆਲਿਟੀ ਚੰਗੀ ਸੀ, ਨੀਲੀ ਜਾਂਦੀ ਹੈ ਪਤਲੀ ਚਮੜੀ ਦੀ ਹੈ ਨਾ, ਮੈਂ ਚੰਗੀ ਸੀ ਵਾਕਈ, ਸਾਂਭੀ ਨਹੀਂ ਕਹਿਣੇ।
ਸਾਂਭ ਸੁੱਖੋਂ ਮੱਝ ਨੀਲੀ ਜਾਂਦੀ।
ਸੱਜਣੋ ਮਗਰ ਕੱਟੀ ਆ, ਕੱਟੀ ਤੋਂ ਗੈਸ ਤੁਸੀਂ ਲਾ ਲਿਓ ਜਿੰਨੇ ਟਾਈਮ ਦੀ ਸੂਈ ਆ। ਤੇ ਬਾਕੀ ਵੀਰ ਕਹਿੰਦਾ ਵੀ ਚੋਣ ਚਾਣ ਇੱਕ ਨੰਬਰ ਆ, ਦਸ ਦੁੱਧ ਇਹਦੇ ਕੋਲੇ ਕਹਿੰਦਾ ਹੈਗਾ। ਬਾਕੀ ਯਾਰ ਜਿਹੋ ਜਿਹੀ ਸੰਭਾਈ ਆ, ਦੁੱਧ ਚੰਗਾ ਕਰਮ ਵਾਲੀ ਕੋਲੇ, ਸਰੀਰਕ ਢਾਂਚਾ ਚੰਗਾ, ਜੇ ਬੱਚੇ ਬੁੱਚੇ ਲੈਣੇ ਆ ਜ਼ਿਆਦੇ ਪੈਸੇ ਨਾ ਲਾਉਣੇ ਹੋਏ ਆਪਾਂ। ਬਾਕੀ ਗੱਲ ਰੇਟ ਤੇ ਮੁੱਕ ਜਾਣੀ ਆ। ਤੇ ਸਾਹਿਬ ਸਿੰਘ ਜੀ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਜੀਤ ਕਰਦਾ ਪੈਣ ਕਰ ਲਈਏ।
ਜੀ ਦਾ ਕਰਦਾ ਭਾਵੇਂ ਸੱਤਰ ਕਰ ਲਾ, ਕਿੰਨੇ ਦੀ ਦੇ ਦਈਏ?
ਹਾਂਜੀ, ਸੱਠ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਸੱਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਹਾਂਜੀ, ਕਰ ਜਿੰਨਾ ਤੁਸੀਂ ਆਂਦੇ ਓਨਾ ਕਰ ਦਿਆਂਗੇ।
ਕਿੰਨਾ ਕੁ ਮਾਨਤਾਨ ਕਰ ਦਈਏ ਮੌਕੇ ਤੇ? ਨਹੀਂ ਮੇਰੇ ਕਹਿਣ ਤੇ ਨਹੀਂ ਆਪ ਇਹ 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 ਪਤਾ ਕੀ ਹੈ, ਇਹ ਗਾਂਹ ਵੀ ਪੈਸੇ ਲਾ ਕੇ ਆਈ ਆ ਤੇ ਦੋ ਰੁਪਈਏ ਮਿਹਨਤ ਨੂੰ ਹਰੇਕ
ਨਹੀਂ ਕਹਿ ਦੋ ਨਾ, ਤੀਜੇ ਬੰਦੇ ਦਾ ਹੱਥ ਨਿਆਂ ਯਾਰ, ਕੁਝ ਤਾਂ ਬੋਲਦੇ ਹੋ ਉਹ ਯਾਰ। ਤੁਸੀਂ ਡੰਗਰ ਦਾ ਮੁੱਲ ਹੀ ਆਖਣਾ ਹੈ, ਅਗਲਾ ਯਕੀਨ ਆ ਜੂ ਕਿੰਨੇ ਦਾ ਡੰਗਰ ਹੈ।
ਕਿੰਨਾ ਮਾਨਤਾਨ ਕਰ ਦਈਏ ਲਹਿੰਦੇ ਪੰਜਾਬ ਵਾਲਾ ਕਰਦੇ ਫਿਰ।
ਤੁਸੀਂ ਬੋਲੋ ਨਾ, ਉਹਨੇ ਦੱਸੋ ਯਾਰ ਕੋਈ ਫਿਰ ਕੀ ਦੇ ਦਈਏ ਜਾ ਦੇ ਦਈਏ ਦੇ ਦਈਏ, ਪਰ ਜੀ ਤੋਂ ਮੁੜ ਕੇ ਰੁਪਈਆ ਨਹੀਂ ਘੱਟ ਹੋਣਾ।
ਨਹੀਂ ਮੈਂ ਨਹੀਂ ਬੋਲਦਾ, ਮੈਂ ਨਾ ਫਿਰ ਪਚਵੰਜਾ ਦੀ ਦੇ ਦਈਏ, ਹੈਂ ਦੇ ਦਈਏ। ਲਓ ਵੀ ਸੱਜਣੋ ਠੀਕ ਆ, ਲਓ ਵੀ ਸੱਜਣੋ ਪਚਵੰਜਾ ਹਜ਼ਾਰ ਚ ਦਸ ਕਿਲੋ ਦੁੱਧ ਮਗਰ ਕੱਟੀ ਤੇ ਨੀਲੀ ਰਾਵੀ ਦੀ ਮੈਂ ਆ, ਚੰਗੀ ਆ।
ਅੱਲੇ ਆ ਚੋਜੋ ਖਈ ਲੈ ਬਾਲਟੀ
ਹਾਂ ਲੈ ਆਓ ਫਿਰ ਛੇਤੀ ਕਰੋ। ਲਓ ਵੀ ਸੱਜਣੋ ਬੱਚਾ ਜਿਹੜਾ ਵੀਰ ਹਰਨ ਲਾਤ ਆ, ਟਾਈਮ ਵੀ ਨੋਟ ਕਰ ਭਾਊ, ਟਾਈਮ ਕਿੰਨਾ ਕੁ ਹੋ ਗਿਆ
ਟਾਈਮ ਕਰਾਈ।
ਵਿਖਾਈ ਯਾਰ, ਇੱਕ ਵੱਜ ਗਿਆ ਕਿ ਵੱਧ ਆ? ਦੋ ਵੱਜ ਕੇ ਅਠਾਰਾਂ ਮਿੰਟ ਦਾ ਸਮਾਂ ਸੱਜਣੋ ਨੋਟ ਕਰ ਲਓ। ਤੇ ਬਾਈ ਕਹਿੰਦਾ ਧਾਰਾਂ ਧੂਰਾਂ ਤੁਹਾਨੂੰ ਵਿਖਾ ਦਈਏ ਕਿ ਕਿਸੇ ਨੇ ਦੂਰੋਂ ਨੇੜੇ ਆਉਣਾ ਤੇ ਥੋੜੀ ਤਸੱਲੀ ਹੋ ਜਾਂਦੀ ਹੈ। ਲਓ ਵੀ ਸੱਜਣੋ ਪਸਮਾ ਜਿਹੜਾ ਨਾ ਮੱਝ ਨੇ ਕਰ ਲਿਆ ਤੇ ਧਾਰਾ ਚੈੱਕ ਕਰ ਲਓ। ਸਾਹਿਬ ਸਿੰਘ ਜੀ ਮਾਰਿਓ ਦੋ ਦੋ ਧਾਰਾਂ ਮਗਰਲੇ ਥਣਾਂ ਚੋਂ ਜਗਲਿਆਂ ਚੋਂ, ਗੋਡਾ ਮਾੜਾ ਜਾਂ ਨੀਵਾਂ ਰੱਖ। ਹਾਂ ਲਓ ਵੀ ਸੱਜਣੋ ਅਗਲੇ ਥਣਾਂ ਦੀ ਚਵਾਈ ਆ, ਚੈੱਕ ਕਰ ਲਓ। ਬਾਈ ਚੋਣ ਚਾਣ ਪੋਲਾ ਨਾ ਰੂੰ ਵਰਗੀ ਆ ਬਾਈ ਕਹਿੰਦਾ ਵੇਖੋ।
ਰੂਮਰ ਕੀ ਵੀਰ ਜੀ ਆ।
ਸੱਜਣੋ ਭੂਰ ਛੱਟਾ ਅਗਲਿਆਂ 'ਚ ਬਿਲਕੁਲ ਨਹੀਂ, ਓਕੇ ਰਿਪੋਰਟ ਆ। ਬਾਈ ਜੀ ਮਗਰਲਿਆਂ 'ਚ ਮਾਰ ਦਿਓ, ਕਰ ਲਓ ਚੈੱਕ ਸੱਜਣੋ। ਪਚਵੰਜਾ ਹਜ਼ਾਰ ਦੇ ਵਿੱਚ ਸੱਜਣੋ ਇਹ ਮੈਂ ਆਪਣੇ ਮੰਨ ਕੇ ਚੱਲੋ ਵੀ ਛੋੜ ਛੱਪਾ ਹੀ ਹੋਣਾ, ਚਾਹੇ ਦੋ ਸੌ ਕਰਾ ਲਿਓ ਚਾਹੇ ਪੰਜ ਸੌ। ਤੇ ਬਾਕੀ ਤੁਹਾਨੂੰ ਦੁੱਧ ਚੰਗਾ ਮੈਂ ਇਹਦੇ ਕੋਲੇ, ਕੱਟੀ ਮਗਰ ਆ, ਸਾਂਭਿਓ ਚੰਗੀ ਰਹੂਗੀ। ਤੇ ਆ ਮੈਂ ਵੀ ਵਜਨ ਵਜੂਦ ਵਾਲੀ ਤੇ ਸੱਜਣੋ ਬਹੁਤ ਹੀ ਨਿੱਗਰ। ਤੇ ਪਚਾਨਵੇਂ ਹਜ਼ਾਰ ਚੋਂ ਆ ਨਾ ਸਾਹਿਬ ਸਿੰਘ ਜੀ
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਨਾ। ਤੇ ਇਹ ਮੈਂ ਦਾ ਇੱਕ ਪੈਂਤੀ ਡਿਮਾਂਡ ਆ, ਬਾਕੀ ਮੌਕੇ ਤੇ ਸੌਦਾ ਸੱਜਣੋ ਕਿੱਥੇ ਹੋ ਜਾਣਾ ਇਹ ਉਹ ਅਕਾਲ ਪੁਰਖ ਦੇ ਹੱਥ 'ਚ ਆ। ਪਰ ਮੈਂ ਬਹੁਤ ਚੰਗੀ ਆ, ਚੰਗੇ ਖਾਨਦਾਨ ਦੀ ਤੇ ਚੰਗੇ ਦੁੱਧ ਦਾ ਰਿਕਾਰਡ ਆ ਕਰਮ ਵਾਲੀ ਦਾ। ਘਰੀ ਆਉਣ ਨੂੰ ਫਿਰ ਵੇਖੋ ਸੱਜਣੋ, ਹਜੇ ਯਾਰ ਦਿਨ ਵੀ ਪਏ ਆ ਤੇ ਕਰਮ ਵਾਲੀ ਨਾ ਜਿਉਂਦੀ ਰਵੇ ਜਿਹੜੇ ਘਰੇ ਵੀ ਜਾਂਦੀ ਆ।
ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।